ਆਹ ਦੇਖੋ ਮੋਰਾਂ ਵਾਲਾ ਸੂਟ, ਬਾਜ਼ਾਰ ਦਾ ਰੇਟ ਹੈਗਾ ਪੰਦਰਾਂ ਸੌ, ਕੋਈ ਚੌਦਾਂ ਸੌ ਮੰਗਦਾ, ਸਾਡੇ ਕੋਲ ਆ ਜਾਓ, ਤੁਹਾਨੂੰ ਅਸੀਂ ਦੇਣਾ ਸਿਰਫ ਪੰਜ ਸੌ ਰੁਪਏ ਦਾ ਸੂਟ।
ਦੇਖੋ ਜੀ, ਰੰਗਾ ਮੇਚੀ ਚੈੱਕ ਕਰ ਲਓ, ਲਗਜ਼ਰੀ ਸੂਟ ਹੈ, ਬਾਟਮ ਵਰਕ ਹੈ, ਆ ਦੁਪੱਟਾ ਵੀ ਵਰਕ ਹੈ। ਪੰਜ ਸੌ ਰੁਪਏ ਦਾ ਚੈਲੰਜ ਕਰਕੇ ਕਹਿ ਰਹੇ, ਕਿਸੇ ਵਪਾਰੀ ਨੇ ਤੁਹਾਨੂੰ ਬਣਾ ਕੇ ਵੀ ਨਹੀਂ ਦੇਣਾ।
ਦੇਖੋ ਜੀ, ਵੱਡਾ ਚੈਲੰਜ ਕੀ ਕਰ ਰਹੇ ਆ, ਇਹ ਤੁਹਾਨੂੰ ਅਸੀਂ ਪੰਜਾਬ ਦੇ ਸਭ ਤੋਂ ਲਗਜ਼ਰੀ ਸਟੋਰ 'ਚ ਲੈ ਕੇ ਆਏ ਆ। ਇਹ ਕਾਪੀ ਨਹੀਂ ਹੈਗੀ, ਬਾਜ਼ਾਰ ਦੇ ਵਿੱਚ ਕਾਪੀਆਂ ਦੇ ਰਹੇ ਆ ਇਸ ਭਾਅ ਤੇ, ਅਸੀਂ ਤੁਹਾਨੂੰ ਓਰੀਜਨਲ ਵੈਰਾਈਟੀ ਦੇ ਰਹੇ ਆ ਸਿਰਫ ਹਜ਼ਾਰ ਰੁਪਏ ਦੇ ਵਿੱਚ, ਕਿਉਂਕਿ ਜਿੱਥੇ ਮਰਜ਼ੀ ਚੱਲ ਜਾਓ ਪੱਚੀ ਪੱਚੀ ਸੌ ਰੁਪਏ ਤੋਂ ਘੱਟ ਕੋਈ ਸੂਟ ਨਹੀਂ ਦਿੰਦਾ। ਜਿਹੜੀਆਂ ਕਾਪੀਆਂ ਉਹ ਵੀ ਪੰਦਰਾਂ ਪੰਦਰਾਂ ਸੌ ਦੇ ਰਹੇ ਆ, ਪਰ ਅਸੀਂ ਤੁਹਾਨੂੰ ਓਰੀਜਨਲ ਪੀਸ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ ਦੇ ਦੇਣਾ।
ਚੈਲੰਜ ਅਸੀਂ ਅਸੀਂ ਕੰਮ ਦਾ ਕਰ ਰਹੇ ਹਾਂ, ਚੈਲੰਜ ਅਸੀਂ ਦੁਪੱਟੇ ਦਾ ਕਰ ਰਹੇ ਹਾਂ, ਚੈਲੰਜ ਅਸੀਂ ਬਾਟਮ ਵਰਕ ਦਾ ਕਰ ਰਹੇ ਹਾਂ, ਕਿਉਂਕਿ ਆਹੀ ਸੂਟ ਤੁਸੀਂ ਬਾਜ਼ਾਰਾਂ ਚੋਂ ਤਿੰਨ ਤਿੰਨ ਹਜ਼ਾਰ ਦੇ ਲੈਣੇ ਆ ਅੱਗੇ ਜਾ ਕੇ, ਪਰ ਅਸੀਂ ਤੁਹਾਨੂੰ ਇੱਕ ਇੱਕ ਹਜ਼ਾਰ 'ਚ ਦੇ ਰਹੇ ਹਾਂ। ਆ ਤੁਸੀਂ ਗਲਾਸ ਸ਼ਿਮਰ ਚੈੱਕ ਕਰੋ ਭਾਜੀ, ਵੈਰਾਈਟੀ ਮੈਂ ਕਹਿੰਦਾ ਲਖਨਊ ਦੀ, ਬਰੇਲੀ ਦੀ, ਟੌਪ ਦੀਆਂ ਵੈਰਾਈਟੀਆਂ। ਪੰਜ ਪੰਜ ਹਜ਼ਾਰ ਦਾ ਸੂਟ ਵਿਕਦਾ ਜੇ, ਅਸੀਂ ਦੋ ਹਜ਼ਾਰ ਦਾ ਦੇ ਦੇਣਾ ਵਾ।
ਬਲੈਕ ਸੂਟ ਕੁੜੀਆਂ ਦਾ ਪਸੰਦੀਦਾ ਸੂਟ ਆ, ਇਹਦੇ ਉੱਤੇ ਵੀ ਤੁਹਾਨੂੰ ਅਸੀਂ ਬਹੁਤ ਵਧੀਆ ਰੇਟ ਦੇ ਦੇਣਾ। ਬਾਜੂ ਤੇ ਵੀ ਕੰਮ ਆ। ਇਹ ਕੋਈ ਮੰਗਦਾ ਪੈਂਤੀ ਸੌ, ਕੋਈ ਮੰਗਦਾ ਚਾਰ ਹਜ਼ਾਰ, ਤੁਹਾਨੂੰ ਅਸੀਂ ਅਠਾਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ ਸੂਟ ਦੇ ਦੇਣਾ ਹੈਗਾ।
ਦੇਖੋ ਜੀ, ਤੁਸੀਂ ਵਲੈਤ ਦੀ ਗੱਲ ਕਰਤੀ ਆ, ਸਾਡੇ ਵਲੈਤੀ ਭੈਣ ਭਰਾ ਸਾਡੀ ਵੀਡੀਓ ਦੇਖ ਰਹੇ ਆ। ਦੇਖੋ ਜੀ, ਤੁਹਾਡੇ ਪੰਜਾਬ 'ਚ ਜਿਹੜੇ ਰਹਿੰਦੇ ਰਿਸ਼ਤੇਦਾਰ, ਚਾਚੇ ਤਾਏ, ਮਾਮੀਆਂ, ਨਾਨੀਆਂ, ਭੂਆ ਨੂੰ ਇਦਾਂ ਦੇ ਸੂਟ ਗਿਫਟ ਕਰਨੇ ਆ ਤਾਂ ਛੇਤੀ ਛੇਤੀ ਸੂਟ ਮੰਗਵਾ ਲਓ ਉਹਨਾਂ ਤੋਂ।
ਜਿਹੜੇ ਕਹਿੰਦੇ ਸਾਨੂੰ ਰਾਇਲ ਜਿਹਾ ਕਲਰ ਚਾਹੀਦੇ ਆ, ਚੀਜ਼ ਉਹ ਪਾਈ ਹੋਵੇ ਜਿਹੜੀ ਕਿਸੇ ਦੇ ਪਾਈ ਨਾ ਹੋਵੇ, ਤੇ ਬਾਈ ਤੁਹਾਡੇ ਲਈ ਤਾਂ ਫਿਰ ਸਭ ਤੋਂ ਬੈਸਟ ਚੀਜ਼ Matu Shree Dastar, ਬੁੱਟਰ ਰੋਡ, Qadian.
ਬਿਲਕੁਲ ਭਾਜੀ, ਹੁਣ ਦੇਖੋ ਸੂਟਾਂ 'ਚ ਫਾਇਦਾ ਕੀਤਾ ਆ। ਚੱਕੋ ਰੈਡੀਮੇਡ ਅਨਾਰਕਲੀ ਆ ਭਾਜੀ, ਹੈਂਡ ਵਰਕ ਕੀਤਾ ਹੋਇਆ, ਬਾਰਾਂ ਹਜ਼ਾਰ ਤੋਂ ਘੱਟ ਨਹੀਂ। ਚੱਕੋ ਬੱਤੀ ਸੌ ਰੁਪਏ ਦੇ ਵਿੱਚ। ਹਜ਼ਾਰਾਂ ਦੇ ਰੇਟਾਂ ਵਾਲੀਆਂ ਐਟਮੀਆਂ ਸੌ ਸੌ ਰੁਪਈਆਂ 'ਚ ਮਿਲਣੀਆਂ ਤੁਹਾਨੂੰ। ਆਹ ਚੱਕੋ ਜਿਹੜਾ ਆਹ ਜਿਹੜੀ ਅਨਾਰਕਲੀ ਹੈ ਭਾਜੀ, ਵਰਕ ਚੈੱਕ ਕਰ ਲਓ, ਦੁਪੱਟਾ ਫੋਰ ਸਾਈਡ ਚੈੱਕ ਕਰ ਲਓ, ਲਗਜ਼ਰੀ ਆਈਟਮ ਹੈ। ਇਹ ਅੱਠ ਨੌ ਹਜ਼ਾਰ ਦਾ ਪੀਸ ਹੈ, ਸਿਰਫ ਚਾਰ ਹਜ਼ਾਰ ਰੁਪਏ ਦੇ ਵਿੱਚ ਦੇਣਾ। ਤੁਸੀਂ ਚੈੱਕ ਕਰ ਲਓ ਆਹ ਡਰੈਸ ਜਿਹੜੀ ਤੁਸੀਂ ਰੈਂਟ ਤੇ ਰੈਂਟ ਤੇ ਲੈਂਦੇ ਹੋ ਤਿੰਨ ਹਜ਼ਾਰ ਰੁਪਏ ਦੀ, ਪਰ ਤੁਹਾਨੂੰ ਤਿੰਨ ਹਜ਼ਾਰ ਰੁਪਏ ਦੇ ਵਿੱਚ ਸੇਲ ਕਰਕੇ ਅਸੀਂ ਦੇ ਦੇਣੀ ਹੈ। ਨਹੀਂ ਲਗਜ਼ਰੀ ਡਰੈਸ ਆ। ਤੁਸੀਂ ਆਹ ਯੈਲੋ ਕਲਰ ਚੈੱਕ ਕਰ ਲਓ, ਇਹ ਅੱਠ ਅੱਠ ਨੌ ਨੌ ਹਜ਼ਾਰ ਦੀਆਂ ਡਰੈਸਾਂ ਜਿਹੜੀਆਂ ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ, ਦੋ ਦੋ ਹਜ਼ਾਰ ਰੁਪਏ ਦੇ ਵਿੱਚ ਅਸੀਂ ਡਰੈਸਾਂ ਦੇ ਆਫ ਲਾਤੀ ਹੈ। ਦਿਨ ਸਿਰਫ ਤਿੰਨ ਹੈ, ਤਿੰਨ ਦਿਨਾਂ ਦੇ ਵਿੱਚ ਵੱਡੇ ਫਾਇਦੇ ਕਰਾ ਲਓ ਆ ਕੇ। ਆ ਜਿਹੜੀਆਂ ਤੁਹਾਡੀਆਂ ਲੁੱਟਾਂ ਹੁੰਦੀਆਂ ਉਹ ਬੰਦ ਕਰ ਦਾਂਗੇ।
ਗਰਮੀਆਂ 'ਚ ਪਾਉਣ ਵਾਲੇ ਕਾਟਨ ਦੇ ਸੂਟ, ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਚਾਹੇ ਤੁਸੀਂ ਲੈਣੇ ਆ ਕੋਟ ਸੈੱਟ, ਉਹਨਾਂ ਦੇ ਉੱਤੇ ਵੱਡੀ ਆਫਰ ਲਾਤੀ ਆ। ਇਹ ਕੋਈ ਦੋ ਦੋ ਚਾਰ ਚਾਰ ਹਜ਼ਾਰ ਨਹੀਂ, ਕੋਈ ਅੱਠ ਸੌ ਦੀ, ਕੋਈ ਨੌ ਸੌ ਦੀ, ਕੋਈ ਹਜ਼ਾਰ ਰੁਪਏ 'ਚ, ਇੰਨੇ ਕੁ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸੋਹਣੇ ਆਰਟੀਕਲ ਇੱਥੋਂ ਮਿਲ ਜਾਣੇ ਆ। ਮਤਲਬ ਵੱਡੇ ਫਾਇਦੇ ਤੁਹਾਡੇ ਹੋਣੇ ਆ, ਘੱਟ ਪੈਸੇ 'ਚ ਵਧੀਆ ਕੁਆਲਿਟੀ ਜੇ ਲੈਣੀ ਆ ਤਾਂ ਬੁੱਟਰ ਰੋਡ Qadian Matu Shree Dastar ਦੇ ਸਟੋਰ ਤੇ ਆ ਜਾਓ।
ਦੇਖੋ ਜੀ, ਹੁਣ ਤੁਸੀਂ ਦੇਖੋ ਵੈਰਾਈਟੀਆਂ ਚੈੱਕ ਕਰੋ। ਰੋਮਨ ਦਾ ਮੌਂਟੀ ਕਾਰਲੋ ਦਾ ਕੰਬਲ ਜਿਹੜਾ ਬਾਜ਼ਾਰਾਂ ਚੋਂ ਤੁਹਾਨੂੰ ਸੀਜ਼ਨ 'ਚ ਪੈਂਤੀ ਪੈਂਤੀ ਤੋਂ ਚਾਰ ਚਾਰ ਹਜ਼ਾਰ ਦਾ ਮਿਲਣਾ, ਚੱਕੋ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਦੇਣਾ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਮੌਂਟੀ ਕਾਰਲੋ ਦਾ ਬ੍ਰਾਂਡਡ ਕੰਬਲ। ਤੁਸੀਂ ਲੈਣ ਦੇਣ ਵਾਸਤੇ ਕੰਬਲ ਲਾਉਣੇ ਆ, ਦਾਜਵਰੀਆਂ ਬਣਾਉਣੀਆਂ ਤਾਂ ਆਜੋ ਬੁੱਟਰ ਰੋਡ Qadian ਤੇ, ਵੱਡੀ ਬੰਪਰ ਸੇਲ ਆ ਭਾਜੀ।
ਉਹ ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਇੱਥੇ ਫੋਨ ਕਰ ਸਕਦੇ ਆ।